ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ ਹਰਪ੍ਰੀਤ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ Giani Harpreet ਸਿੰਘ ਜੀ ਨੂੰ ਲੱਗਾ ਵੱਡਾ ਝਟਕਾ। ਇੱਕ ਪਾਸੇ ਜਿੱਥੇ Giani Harpreet ਸਿੰਘ ਜੀ ਜਿਹੜੇ ਨੇ ਆਪਣੀ ਨਵੀਂ ਸ਼੍ਰੋਮਣੀ Akali Dal, ਜਿਹਦਾ ਨਾਮ ਉਹਨਾਂ ਨੇ ਪੁਨਰ ਸੁਰਜੀਤ ਰੱਖਿਆ ਹੋਇਆ, ਜਿੱਥੇ 2027 ਦੀ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਆਪਣੀ ਪਾਰਟੀ ਨੂੰ ਜਿਹੜਾ ਹੈ ਨਵਾਂ ਰੁਖ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਦਿਨ ਰਾਤ ਜਿਹੜੇ ਨੇ Giani Harpreet ਸਿੰਘ ਜੀ ਆਪਣੀ ਨਵੀਂ ਬਣੀ ਸ਼੍ਰੋਮਣੀ Akali Dal ਨੂੰ ਸਟੈਂਡ ਕਰਨਾ ਚਾਹੁੰਦੇ ਨੇ, ਉਹਨੂੰ ਜਿਹੜਾ ਹੈ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਉੱਥੇ ਪੁਨਰ ਸੁਰਜੀਤ ਕਰਨਾ ਚਾਹੁੰਦੇ ਨੇ। ਲੇਕਿਨ ਜਿਹੜੇ ਪੁਰਾਣੇ ਸ਼੍ਰੋਮਣੀ Akali Dal ਦੇ ਪ੍ਰਧਾਨ ਨੇ Sukhbir Singh Badal, ਇੱਕ ਜਦੋਂ ਉਹਨਾਂ ਨੇ ਪਾਰਟੀ ਤੋਂ ਮੁਨੱਕੜ ਹੋਏ ਤਾਂ ਉਸ ਤੋਂ ਬਾਅਦ ਕਾਫੀ ਜਿਹੜੇ ਨੇ ਸ਼੍ਰੋਮਣੀ Akali Dal ਦੇ ਦੋ ਧੜੇ ਬਣ ਕੇ ਰਹਿ ਗਏ। ਲੇਕਿਨ ਜੇਕਰ ਗੱਲ ਕਰੀਏ ਜਿੱਥੇ Sukhbir Singh Badal, ਜਿੱਥੇ ਉਹਨਾਂ ਨੇ ਨਵੀਂ ਸ਼੍ਰੋਮਣੀ Akali Dal ਦੇ ਵਿੱਚ ਗਏ, ਕਈ ਆਗੂਆਂ ਤੋਂ ਆਪਣੇ ਸਬੰਧ ਤੋੜੇ, ਲੇਕਿਨ ਉਹ ਆਗੂ ਹੁਣ ਜਿਹੜੇ ਨੇ Giani Harpreet ਸਿੰਘ ਜੀ ਦੇ ਧੜੇ ਵਾਲੇ, ਉਹ ਵਾਪਸੀ ਕਰ ਰਹੇ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Singh Badal ਦੇ ਨਾਲ। ਕੀ ਉਹ ਜਿਨ੍ਹਾਂ ਨੇ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ ਨੇ Giani Harpreet ਸਿੰਘ ਜੀ ਨੂੰ, ਕੀ ਉਹ ਨਾਖੁਸ਼ ਨੇ? ਉਹ ਜਿਹੜੇ ਨੇ ਪਾਰਟੀ ਦੇ ਵਿੱਚ ਜਿਹੜੇ ਨੇ ਕੰਮ ਵਧੀਆ ਢੰਗ ਨਾਲ ਨਹੀਂ ਕਰ ਰਹੇ, ਜਾਂ Giani Harpreet ਸਿੰਘ ਜੀ ਵਾਲਾ ਧੜਾ ਜਿਹੜਾ ਹੈ ਉਹਨੂੰ ਛੱਡ ਕੇ ਕਿਉਂ ਪੁਰਾਣੀ ਜਿਹੜੀ ਹੈ ਪਾਰਟੀ ਦੇ ਵਿੱਚ ਜਾ ਰਹੇ ਨੇ? ਤੁਹਾਨੂੰ ਦੱਸ ਦਈਏ ਕਿ ਇਸ ਟਾਈਮ Giani Harpreet ਸਿੰਘ ਜੀ ਦੇ ਧੜੇ ਦੇ ਵਿੱਚੋਂ ਜਿੱਥੇ ਇੱਕ ਵੱਡਾ ਅਸਤੀਫਾ ਦਿੱਤਾ ਗਿਆ, ਜਿਨ੍ਹਾਂ ਦੇ ਪਿਤਾ ਜਿਹੜੇ ਨੇ ਪੰਜ ਵਾਰ ਐਮਐਲਏ ਰਹਿ ਚੁੱਕੇ ਨੇ, ਉਹਨਾਂ ਦੀ ਮਾਤਾ ਜੀ ਵੀ ਤਿੰਨ ਵਾਰ ਜਿਹੜੀ ਹੈ ਪੰਜਾਬ ਤੋਂ ਐਮਐਲਏ ਸ਼੍ਰੋਮਣੀ Akali Dal ਵੱਲੋਂ ਰਹਿ ਚੁੱਕੀ ਹੈ, ਦੋ ਵਾਰ ਉਹ ਵਜ਼ੀਰ ਰਹਿ ਚੁੱਕੇ ਨੇ ਪੰਜਾਬ ਦੇ। ਅਸੀਂ ਗੱਲ ਕਰ ਰਹੇ ਹਾਂ ਤਜਿੰਦਰ ਪਾਲ ਸੰਧੂ ਦੀ। ਤੇ ਉਸ ਤੋਂ ਬਾਅਦ ਹੁਣ ਦੋ ਹੋਰ ਅਸਤੀਫੇ ਦੇ ਦਿੱਤੇ ਗਏ ਨੇ ਨਵੀਂ ਬਣੀ ਸ਼੍ਰੋਮਣੀ Akali Dal ਦੇ ਪ੍ਰਧਾਨ Giani Harpreet ਸਿੰਘ ਜੀ ਨੂੰ। ਉਹ ਜਿਨ੍ਹਾਂ ਨੇ ਦੋ ਅਸਤੀਫੇ ਦਿੱਤੇ ਨੇ, ਉਹ ਹੁਣ ਪੁਰਾਣੀ ਸ਼੍ਰੋਮਣੀ Akali Dal ਦੇ ਵਿੱਚ ਚਲੇ ਗਏ ਨੇ ਤੇ ਉਹਨਾਂ ਵੱਲੋਂ ਕਈ ਸ਼ਬਦੀ ਹਮਲੇ ਵੀ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ Giani Harpreet ਸਿੰਘ ਜੀ ਜਿਹੜੇ ਨੇ ਆਰਐਸਐਸ ਦੇ ਜਿਹੜੇ ਨੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ। ਇਹਨਾਂ ਦੀ ਪਾਰਟੀ ਜਿਹੜੀ ਹੈ ਉਹ ਦਿੱਲੀ ਤੋਂ ਚੱਲ ਰਹੀ ਹੈ ਤੇ ਕਾਫੀ ਸ਼ਬਦੀ ਹਮਲੇ ਕਰਦੇ ਨਜ਼ਰ ਆਏ। ਉਹਨਾਂ ਨੇ ਦੋਵਾਂ ਨੇ ਜਿਸ ਤਰੀਕੇ ਦੇ ਨਾਲ ਤਜਿੰਦਰਪਾਲ ਸਿੰਘ ਵਾਪਸੀ ਕਰ ਗਏ ਨੇ ਪੁਰਾਣੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ, ਤੇ ਉਸ ਤਰੀਕੇ ਦੇ ਨਾਲ ਇੱਕ ਵੱਡਾ ਝਟਕਾ ਹੋਰ Giani Harpreet ਸਿੰਘ ਜੀ ਨੂੰ ਲੱਗਾ ਹੈ, ਜਿੱਥੇ ਦੋ ਮੈਂਬਰ ਸੰਤ ਗੁਰਮੀਤ ਸਿੰਘ ਤਲੋਕੇਵਾਲਾ ਤੇ ਇੰਦਰ ਬੋਹੜ ਸਿੰਘ ਲਖਮੀਰ ਵਾਲਾ ਮੁੜ ਵਾਪਸੀ ਕਰ ਗਏ ਨੇ ਤੇ ਉਹਨਾਂ ਦਾ ਸਰੋਪੇ ਪਾ ਕੇ ਸਵਾਗਤ ਕੀਤਾ ਗਿਆ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ। ਉਹਨਾਂ ਨੇ ਕਿਹਾ ਕਿ ਜਿਹੜੀ ਪੁਰਾਣੀ ਸ਼੍ਰੋਮਣੀ Akali Dal ਹੈ, ਉਹ ਜਿਹੜੀ ਹੈ 1920 ਤੋਂ ਚੱਲ ਰਹੀ ਹੈ, ਉਹਦੇ ਵਿੱਚ ਜੋ ਕੰਮ ਕੀਤੇ ਜਾਂਦੇ ਨੇ ਉਹ ਵਧੀਆ ਢੰਗ ਦੇ ਨਾਲ ਕੰਮ ਕੀਤੇ ਜਾਂਦੇ ਨੇ। ਅਸੀਂ ਲੋਕਾਂ ਨੂੰ ਇਸ ਖੇਤਰੀ ਪਾਰਟੀ ਦੇ ਨਾਲ ਜੋੜਨ ਲਈ ਅਪੀਲ ਕਰਦੇ ਹਾਂ। ਜਿਹੜੇ ਵੀ ਟਕਸਾਲੀ ਆਗੂ ਹੋਰ ਵੀ ਸਾਡੇ ਨਾਲ ਰੁੱਸ ਕੇ ਗਏ ਨੇ, ਉਹ ਸਾਡੇ ਨਾਲ ਮੁੜ ਸ਼ਮੂਲੀਅਤ ਕਰਨ ਤੇ ਸਾਡੀ ਪਾਰਟੀ ਦੇ ਨਾਲ ਆ ਕੇ ਜੁੜਨ। ਹਾਲਾਂਕਿ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਪਾਰਟੀ ਦੇ ਵਿੱਚ ਧੜਾ ਧੜ ਲੋਕ ਜੁੜਨੇ ਸ਼ੁਰੂ ਹੋ ਗਏ ਨੇ ਤੇ ਨਵੀਂ ਬਣੀ Giani Harpreet ਸਿੰਘ ਜੀ ਦੀ ਪਾਰਟੀ ਨੂੰ ਕਈ ਜਿਹੜੇ ਨੇ ਆਗੂ ਛੱਡਦੇ ਜਾ ਰਹੇ ਨੇ। ਹਾਲਾਂਕਿ ਪੁਨਰ ਸੁਰਜੀਤ ਕਰਨ ਲਈ ਦਿਨ ਰਾਤ ਜਿਹੜੇ ਨੇ Giani Harpreet ਸਿੰਘ ਜੀ ਲੱਗੇ ਹੋਏ ਨੇ, ਲੇਕਿਨ ਉਹਨਾਂ ਦੇ ਨਾਲੋਂ ਕਈ ਆਪਣੇ ਆਗੂ ਟੁੱਟ ਕੇ ਜਿਹੜੇ ਨੇ ਪੁਰਾਣੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਜੁੜਦੇ ਜਾ ਰਹੇ ਨੇ। ਧੰਨਵਾਦ।